ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਹੋਈ ਹੈ, ਅੱਜ ਪਤਾ ਲੱਗਾ ਸੀ ਗੁਰੂ ਘਰ ਵਿਖੇ ਗੁਰੂ ਮਹਾਰਾਜ ਜੀ ਦੀ ਜੋ ਇਸ਼ਨਾਨ ਦੀ ਸੇਵਾ, ਅੰਗਾਂ ਦੀ ਸਾਫ ਸਫਾਈ ਹੋਈ ਹੈ, ਹੋ ਰਹੀ ਹੈ, ਚੱਲ ਰਹੀ ਹੈ। ਸੋ ਸੇਵਾ ਚੱਲ ਰਹੀ ਹੈ। ਭਾਈ ਸਾਹਿਬ ਪਾਸੋਂ ਪੁੱਛਦੇ ਹਾਂ, ਇਸ ਬਾਰੇ ਥੋੜ੍ਹੀ ਜਾਣਕਾਰੀ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੋ ਬੇਨਤੀ ਹੈ, ਹਾਂਜੀ, ਆਪ ਜੀ ਨੇ ਪੁੱਛਿਆ, ਸੇਵਾ ਚੱਲ ਰਹੀ ਹੈ। ਸੋ ਗੁਰੂ ਪਿਆਰਿਓ, ਇਹ ਬਹੁਤ ਵਧੀਆ ਸਵਾਲ ਪੁੱਛਿਆ ਹੈ। ਆਪਾਂ ਗੁਰੂ ਘਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਹਨ ਅਤੇ ਘਰਾਂ ਦੇ ਵਿੱਚ ਪ੍ਰਕਾਸ਼ ਹੁੰਦੇ ਹਨ। ਸ਼ਾਮ ਦੇ ਸਮੇਂ ਜੋ ਗੁਰੂ ਸਾਹਿਬ ਦੀ ਲਾਈਟ ਉੱਪਰ ਕੀਤੀ ਜਾਂਦੀ ਹੈ, ਉੱਥੋਂ ਭਮੱਕੜ ਜੀਆ ਜੰਤ ਵਿੱਚ ਪੈਂਦੇ ਹਨ। ਸੋ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ। ਇਸ ਟਾਈਮ 1430 ਅੰਗ ਸੰਪੂਰਨ ਹੋਏ। ਆਪ ਜੀ ਦਾ ਸਾਹਮਣੇ ਹੈ, ਦੇਖੋ ਇੰਨੇ ਜੀਆ ਜੰਤ ਵਿੱਚੋਂ ਨਿਕਲੇ ਹਨ। ਸੋ ਇਹ ਆਪਾਂ ਨੂੰ ਚਾਹੀਦਾ ਹੈ ਕਿ ਗੁਰੂ ਘਰ ਵਿੱਚ, ਹਰ ਗੁਰੂ ਘਰ ਦੇ ਵਿੱਚ ਜੋ ਵੀ ਸਰੂਪ ਹਨ ਗੁਰੂ ਮਹਾਰਾਜ ਦੇ, ਗ੍ਰੰਥੀ ਪਾਠੀ ਜਾਂ ਗੁਰੂ ਘਰ ਦੇ ਪ੍ਰਬੰਧਕ ਹਨ, ਕੋਈ ਵੀ ਸ਼ਰਧਾਵਾਨ ਇਹ ਸੇਵਾ ਕਰ ਸਕਦੇ ਹਨ। ਸੋ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ, ਸੇਵਾ ਸਮਾਪਤ ਹੋਈ ਹੈ। ਇਸ ਟਾਈਮ ਗੁਰੂ ਸਾਹਿਬ ਦੇ ਇਸ਼ਨਾਨ ਕੀਤੇ ਗਏ ਹਨ। ਸੋ ਆਪ ਜੀ ਨੂੰ ਕੁਝ ਜਾਣਕਾਰੀ ਦੱਸਣੀ ਚਾਹੁੰਦਾ ਹਾਂ ਕਿ ਆਪਾਂ ਗੁਰੂ ਸਾਹਿਬ ਦਾ ਇਸ਼ਨਾਨ ਕਿਵੇਂ ਕਰਾਉਣਾ ਹੈ ਔਰ ਕੀ ਕੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਸੋ ਗੁਰੂ ਪਿਆਰਿਓ, ਆਪਾਂ ਨੂੰ ਇੱਕ ਬਹੁਤ ਹੀ ਸੋਹਣਾ ਰੁਮਾਲ ਮਖਮਲ ਵਾਲਾ ਉਹ ਆਪਾਂ ਲੈਣਾ ਹੈ ਅਤੇ ਕਾਪੀ ਦਾ ਕਾਗਜ਼ ਜਾਂ ਆਰਟ ਦਾ ਕਾਗਜ਼ ਮੋਟਾ ਵਾਲਾ ਆਪਾਂ ਲੈਣਾ ਹੈ। ਸੋ ਸੇਵਾ ਕਿਵੇਂ ਕਰਨੀ ਹੈ, ਆਓ ਆਪ ਜੀ ਨੂੰ ਦੱਸਦਾ ਹਾਂ ਕਿ ਇਸ ਢੰਗ ਨਾਲ ਆਪਾਂ ਜ਼ਰੂਰ ਸੇਵਾ ਕਰਿਆ ਕਰੀਏ। ਜੋ ਗੁਰੂ ਸਾਹਿਬ ਦਾ ਇਸ਼ਨਾਨ ਕਿਵੇਂ ਹੁੰਦਾ ਹੈ, ਜਿਸ ਤਰ੍ਹਾਂ ਸ਼ੁਰੂ ਦੇ ਅੰਗ ਤੋਂ ਲੈ ਕੇ ਆਪਾਂ ਇਸ ਤਰ੍ਹਾਂ ਕਰਨਾ ਹੈ।
ਅੰਗਾਂ ਦੀ ਸਫਾਈ ਕਰਨੀ ਹੈ ਅਤੇ ਜਿਹੜਾ ਵੀ ਜੀਆ ਜੰਤ ਵਿੱਚ ਪਿਆ ਹੋਏ, ਆਪਾਂ ਇੱਕ ਆਰਟ ਦਾ ਕਾਗਜ਼ ਲੈ ਕੇ ਆਪਾਂ ਬਹੁਤ ਹੀ ਮੁਲਾਇਮ ਢੰਗ ਨਾਲ ਇਸ ਤਰ੍ਹਾਂ ਕਰਕੇ ਇਹਦੇ ਵਿੱਚੋਂ ਜੀਆ ਜੰਤ ਕੱਢਣੇ ਹਨ। ਸੋ ਦਾਸ ਨੇ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਸੇਵਾ ਲਿੱਤੀ ਹੈ। ਫਿਰ ਦੁਬਾਰਾ ਆਪ ਜੀ ਨੂੰ ਇਹ ਵਿਖਾ ਰਿਹਾ ਹਾਂ ਕਿ ਪੂਰੇ ਗੁਰੂ ਸਾਹਿਬ ਦਾ ਜੋ ਇਸ਼ਨਾਨ ਹੈ, ਲਗਭਗ 3 ਘੰਟੇ ਤੋਂ 3.25 ਘੰਟੇ ਦੇ ਵਿੱਚ ਸਮਾਪਤੀ ਹੁੰਦੀ ਹੈ। ਜ਼ਰੂਰੀ ਨਹੀਂ ਹੈ ਆਪਾਂ ਜਿਹੜਾ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੈ, ਉਹਦਾ 2 ਘੰਟੇ, 1 ਘੰਟਾ ਸੇਵਾ ਕਰਕੇ ਫਿਰ ਓਨੇ ਅੰਗ ਲਿਖ ਕੇ ਆਪਾਂ ਦੂਜੇ ਦਿਨ ਵੀ ਗੁਰੂ ਸਾਹਿਬ ਦੇ ਅੰਗਾਂ ਦੀ ਸਫਾਈ ਹੋ ਸਕਦੀ ਹੈ। ਸੋ ਜੇ ਸਾਰੀ 3 ਘੰਟੇ ਵਿੱਚ ਵੀ ਕਰਨੀ ਹੋਏ, ਉਹ ਵੀ ਹੋ ਸਕਦੀ ਹੈ। ਸੋ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ ਜੋ ਸੇਵਾ ਲਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੀ ਅੰਗਾਂ ਦੀ ਸਾਫ ਸੰਭਾਲ ਕੀਤੀ ਹੈ। ਵਿੱਚੋਂ ਦੇਖੋ ਕਿੰਨਾ ਜੀ ਜੰਤ ਨਿਕਲਿਆ ਹੈ। ਸੋ ਆਪਾਂ ਨੂੰ ਵੀ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ। ਸੋ ਫਤਿਹ ਦੀ ਸਾਂਝ ਪਾਈਏ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।